Sat Shri Akal Dosto, welcome to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਬਣਾ ਰਹੇ ਹਾਂ ਅਸਾਮ ਦੀ ਧਰਤੀ ਤੋਂ। ਅਸਾਮ ਦੇ ਵਿੱਚ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਧੁਪੜੀ ਸਾਹਿਬ ਆਏ ਹੋਏ ਆ। ਤੇ ਚਲੋ ਦਿਖਾਉਂਦੇ ਹਾਂ ਅੱਜ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇਹ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ, ਅਸਾਮ ਦੇ ਵਿੱਚ ਹੈ ਧੁਪੜੀ ਸਾਹਿਬ। ਚਲੋ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਾਉਂਦੇ ਹਾਂ ਅੰਦਰ ਦੇ। ਹਾਂਜੀ ਸੰਗਤ ਜੀ, ਗੁਰੂ ਘਰ ਦੀ ਕਾਰ ਸੇਵਾ ਦਾ ਕੰਮ ਚੱਲ ਰਿਹਾ ਆ। ਇਹ ਹੈ ਨਿਸ਼ਾਨ ਸਾਹਿਬ। ਚਲੋ ਕਰਦੇ ਹਾਂ ਦਰਸ਼ਨ ਮੇਲੇ ਗੁਰੂ ਘਰ ਦੇ। ਤੇ ਸਮਾਂ ਹੋ ਗਿਆ ਦੁਪਹਿਰ ਦੇ ਬਾਰਾਂ ਵੱਜ ਗਏ ਨੇ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਧੁਪੜੀ ਸਾਹਿਬ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨਾਲ ਇੱਥੇ ਆਏ ਹੋਏ ਸਨ। ਤੇ ਇਸ ਤੋਂ ਬਾਅਦ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਇਸ ਜਗ੍ਹਾ ਤੇ ਆਏ ਹੋਏ ਹਨ। ਇਹ ਇੱਥੋਂ ਦਾ ਸੰਖੇਪ ਇਤਿਹਾਸ ਹੈ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਤੇ ਇਸ ਸਾਈਡ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਹਾਂਜੀ ਸੰਗਤ ਜੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਜੋ ਕਿ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਮਨਮੋਹਕ ਦ੍ਰਿਸ਼ ਹੈ। ਬਾਅਦ ਸੰਗਤ ਜੀ, ਇਹ ਉਹ ਪਿੱਪਲ ਦਾ ਦਰਖਤ ਹੈ ਜੋ ਕਿ ਨਿਤਈ ਧੋਬਨ ਜਾਦੂਗਰਨੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲ ਸੁੱਟਿਆ ਸੀ ਔਰ ਇਹ ਅੱਜ ਵੀ ਗੁਰਦੁਆਰਾ ਸਾਹਿਬ ਦੇ ਉੱਪਰ ਇਸੇ ਤਰ੍ਹਾਂ ਹੀ ਲੱਗਾ ਹੋਇਆ ਹੈ। ਔਰ ਜਿਹੜਾ ਪੱਥਰ ਨਿਤਈ ਧੋਬਨ ਨੇ ਗੁਰੂ ਸਾਹਿਬ ਦੇ ਉੱਪਰ ਸੁੱਟਿਆ ਸੀ, ਉਹ ਗੁਰਦੁਆਰਾ ਤੋਂ ਥੋੜ੍ਹੀ ਦੂਰੀ ਦੇ ਉੱਤੇ ਸਥਿਤ ਹੈ। ਸੰਗਤ ਜੀ, ਇਹ ਉਹ ਅਸਥਾਨ ਹੈ ਗੁਰਦੁਆਰਾ ਦਮਦਮਾ ਸਾਹਿਬ ਧੁਪੜੀ ਅਸਾਮ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮੁਗਲ ਦਰਬਾਰ ਦਿੱਲੀ ਅਤੇ ਅਸਾਮ ਦੀਆਂ ਫੌਜਾਂ ਦੇ ਵਿਚਕਾਰ ਸੁਲ੍ਹਾ ਕਰਾਈ ਸੀ। ਇਹ ਉਹ ਅਸਥਾਨ ਹੈ। ਇਸ ਜਗ੍ਹਾ ਕੋਈ ਲੈਂਟਰ ਨਹੀਂ ਪਿਆ ਹੋਇਆ। ਤਕਰੀਬਨ ਇਹ ਉੱਚੇ ਟਿੱਲੇ ਦੇ ਉੱਪਰ ਬਣਿਆ ਹੋਇਆ, ਤੀਹ ਤੋਂ ਪੈਂਤੀ ਫੁੱਟ ਉੱਚੀ ਜਗ੍ਹਾ ਦਾ ਲੰਗਰ ਸਾਡੀ ਕਿਸਮਤ ਦੇ ਵਿੱਚ ਹੀ।
ਅੱਜ ਗੁਰੂ ਘਰ ਦਾ
ਤੇ ਹੁਣ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਚੱਲਦੇ ਹਾਂ ਅਗਲੇ ਦਰਸ਼ਨਾਂ ਵਾਸਤੇ। ਜੀ ਇਸ ਸਾਈਡ ਹੈ ਗੁਰੂ ਕਾ ਲੰਗਰ ਤੇ ਅੱਗੇ ਬਾਥਰੂਮ ਹੈ। ਇੱਥੇ ਰਹਿਣ ਦਾ ਪੂਰਾ ਪ੍ਰਬੰਧ ਹੈ।
ਤੇ ਭਾਗਾਂ ਵਾਲੇ ਹਾਂ ਅਸੀਂ ਜਿਹੜੇ ਸਾਨੂੰ ਗੁਰੂ ਘਰ ਦੇ ਦਰਸ਼ਨ ਕਰਨ ਨੂੰ ਮਿਲੇ। ਤੇ ਤਹਿ ਦਿਲੋਂ ਧੰਨਵਾਦੀ ਹਾਂ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲਿਆਂ ਦਾ, ਜਿਨ੍ਹਾਂ ਨੇ YouTube ਦੇ ਉੱਪਰ ਇਸ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਪਾਈ ਔਰ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ ਭਾਈ ਨਿਸ਼ਾਨ ਸਿੰਘ ਜੀ। ਇਹ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ ਤੇ ਹੁਣ ਅੱਗੇ ਚੱਲਦੇ ਹਾਂ ਜਿੱਥੇ ਗੁਰੂ ਸਾਹਿਬ ਜੀ ਦੇ ਉੱਪਰ ਨਿਤਾਈ ਧੋਬਣ ਨੇ ਪੱਥਰ ਸੁੱਟਿਆ ਸੀ। ਸੰਗਤ ਜੀ, ਸਾਧ ਸੰਗਤ ਜੀ, ਇਹ ਉਹ ਪੱਥਰ ਹੈ ਜਿਹੜਾ ਨਿਤਾਈ ਧੋਬਣ ਨੇ ਗੁਰੂ ਮਹਾਰਾਜ ਵੱਲ ਸੁੱਟਿਆ ਸੀ ਔਰ ਇਹ ਗੁਰੂ ਮਹਾਰਾਜ ਤੋਂ ਥੋੜ੍ਹਾ ਹੀ ਪਿੱਛੇ ਡਿੱਗ ਪਿਆ ਔਰ ਇਹ ਜ਼ਮੀਨ ਵਿੱਚ ਗੱਡਿਆ ਗਿਆ। ਦੱਸਿਆ ਜਾ ਰਿਹਾ ਕਿ ਅੰਗਰੇਜ਼ਾਂ ਦੇ ਟਾਈਮ 'ਤੇ ਇਹਨੂੰ ਕਾਫੀ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਨਹੀਂ ਟੁੱਟਾ। ਜਿੰਨਾ ਇਹ ਜ਼ਮੀਨ ਦੇ ਉੱਪਰ ਹੈ, ਉਹਦੇ ਨਾਲੋਂ ਜ਼ਿਆਦਾ ਜ਼ਮੀਨ ਦੇ ਹੇਠਾਂ ਹੈ। ਸਾਧ ਸੰਗਤ ਜੀ, ਇਹ ਹੈਗਾ ਨਿਤਈ ਧੋਬਣ ਦਾ ਘਾਟ। ਇਹ ਉਹ ਨਿਤਈ ਧੋਬਣ ਜਾਦੂਗਰਨੀ ਹੈ ਜਿਸ ਨੇ ਗੁਰੂ ਮਹਾਰਾਜ ਜੀ ਦੇ ਉੱਪਰ ਪਹਿਲਾਂ ਪੱਥਰ ਸੁੱਟਿਆ ਸੀ ਔਰ ਫਿਰ ਗੁੱਸੇ ਵਿੱਚ ਆ ਕੇ ਪਿੱਪਲ ਦਾ ਦਰਖਤ ਸੁੱਟਿਆ ਸੀ। ਔਰ ਇਸ ਸਾਈਡ ਇਹ ਬ੍ਰਹਮਪੁੱਤਰਾ ਨਦੀ ਵਗ ਰਹੀ ਹੈ ਔਰ ਇਸ ਰੋਡ ਨੂੰ ਗੁਰੂ ਤੇਗ ਬਹਾਦਰ ਰੋਡ ਕਿਹਾ ਜਾਂਦਾ ਹੈ। ਇਹ ਗੁਰਦੁਆਰਾ ਤੋਂ ਬੈਕ ਸਾਈਡ ਦੇ ਉੱਪਰ ਕੋਈ ਤਿੰਨ ਚਾਰ ਮਿੰਟ ਦੇ ਟਾਈਮ ਦੇ ਉੱਤੇ ਰਸਤੇ ਦੇ ਉੱਪਰ ਹੀ ਦੋਵੇਂ ਚੀਜ਼ਾਂ ਹੈ, ਜਿੱਥੇ ਪੱਥਰ ਸੁੱਟਿਆ ਸੀ ਨਿਤਾਈ ਧੋਬਣ ਨੇ ਔਰ ਇਹ ਨਿਤਾਈ ਨਿਤਾਈ ਧੋਬਣ ਦਾ ਘਾਟ ਹੈ। ਤੇ ਸਾਧ ਸੰਗਤ ਜੀ, ਹੁਣ ਛੁੱਟੀ ਦਿਓ, ਵੇਲਾ ਹੋ ਗਿਆ ਹੈ ਵਾਪਸੀ ਦਾ। ਤੇ ਜੇਕਰ ਕੋਈ ਸਾਧ ਸੰਗਤ ਜੀ ਇਤਿਹਾਸ ਵਿੱਚ ਗਲਤੀ ਹੋ ਗਈ ਹੋਵੇ ਤੇ ਕਿਰਪਾ ਕਰਕੇ ਮਾਫ ਕਰਨਾ। ਕੋਈ ਵੀ ਵੀਰ ਭਰਾ, ਸਾਧ ਸੰਗਤ ਕੋਈ ਵੀ ਇੱਧਰ ਅਸਾਮ ਵਾਲੀ ਸਾਈਡ ਆ ਰਿਹਾ ਤੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨਾ ਜੀ। ਜੇਕਰ ਵਲੌਗ ਵਧੀਆ ਲੱਗਾ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।